ਜੇ ਬੰਦਿਆ ਵੇ ਸੱਚਾ ਨਾਮ ਨਾ ਜਪੇਂਗਾ, ਜੇ ਮੂਰਖਾ ਵੇ ਸੱਚਾ ਨਾਮ ਨਾ ਜਪੇਂਗਾ, ਅੰਤ ਵੇਲੇ ਪਛਤਾਵੇਂਗਾ ਵੇ, ਜਮ ਆਏ ਤੇ ਫੇਰ ਕਰ ਲਾਵੇਂਗਾ ਵੇ, ਜਮ ਆਏ ਤੇ ਫੇਰ ਕਰ ਲਾਵੇਂਗਾ।
ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤਾਂ ਜੋ ਵੀਰ ਭਾਨ ਜੀ, ਜੋ ਕਿ ਬਡਿਆਲ ਕਾਜ਼ੀਆਂ ਆਰ ਐੱਸ ਪੁਰਾ ਦੇ ਵਿੱਚ ਰਹਿੰਦੇ ਨੇ, ਦੇਖੋ 68 ਸਾਲ ਦੀ ਉਮਰ ਹੈ, ਇਹਨਾਂ ਦੀ ਐਨਰਜੀ ਦੇਖੋ ਤੁਸੀਂ, ਐਨਰਜੀ ਐਡੀ ਜ਼ਬਰਦਸਤ ਹੈ ਕਿ ਮੈਂ ਉਹਦੇ ਅੱਗੇ ਫੇਲ ਆਪਣੇ ਆਪ ਨੂੰ ਮਹਿਸੂਸ ਕਰਦਾ ਹਾਂ। ਕਿਉਂ ਇਹ ਐਨਰਜੀ ਕਿੱਥੋਂ ਆਈ? ਇਹਨਾਂ ਦੇ ਜਿਹੜੇ ਪੋਜ਼ਿਟਿਵ ਥਾਟਸ ਨੇ, ਇਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਮੈਂ ਲੱਚਰ ਗਾਣੇ ਨਹੀਂ ਗਾਉਂਦਾ।
ਇਤਿਹਾਸ ਕੋਈ ਸੁਣਦਾ ਹੀ ਨਹੀਂ। ਅੱਜ ਬਾਊ ਜੀ, ਮੈਂ ਤੁਹਾਨੂੰ ਯਕੀਨ ਕਰਕੇ ਦੱਸਣਾ, ਇਲਮ ਨੂੰ ਜੰਦਰਾ ਲੱਗ ਗਿਆ।
ਓਹੋ।
ਕਿਉਂ ਕਿ ਨਾ ਤੇ ਅੱਗੇ ਸੁਣਨ ਵਾਲੇ ਰਹੇ ਨੇ ਤੇ ਨਾ ਹੁਣ ਸੁਣਾਉਣ ਵਾਲੇ ਰਹੇ ਨੇ।
ਸੁਣਾਉਣ ਵਾਲੇ ਰਹੇ ਨੇ।
ਅਸੀਂ ਚੰਦ ਚੀਜ਼ਾਂ ਹੈ ਨੇ ਸਾਡੇ ਕੋਲ, ਅਸੀਂ ਜਿਹੜੀਆਂ ਕਿ ਪੇਸ਼ ਕਰ ਸਕਨੇ ਆਂ।
ਜੀ।
ਕੱਲ੍ਹ ਨੂੰ ਸਾਡੇ ਤੋਂ ਬਾਅਦ ਅੱਗੇ ਤੁਹਾਨੂੰ ਕਿਸੇ ਨੇ ਇਹੋ ਜਿਹੀਆਂ ਚੀਜ਼ਾਂ ਸੁਣਾਉਣੀਆਂ ਹੀ ਨਹੀਂ।
ਤੋ AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤਜਿੰਦਰਪਾਲ ਸਿੰਘ। ਅੱਜ ਅਸੀਂ ਪਹੁੰਚੇ ਹਾਂ ਆਰ ਐੱਸ ਪੁਰਾ, ਜੰਮੂ ਦੇ ਆਰ ਐੱਸ ਪੁਰਾ ਇਲਾਕੇ ਦੇ ਵਿੱਚ ਬਡਿਆਲ ਕਾਜ਼ੀਆਂ, ਜੋ ਕਿ ਬਿਲਕੁਲ ਬਾਰਡਰ ਸਾਈਡ ਤੇ ਪੈਂਦਾ ਹੈ, ਬਾਰਡਰ ਇਲਾਕਾ ਹੈ ਇੰਡੋ ਪਾਕ ਬਾਰਡਰ ਦਾ। ਇੱਥੋਂ ਜਿਸ ਵੇਲੇ ਅਸੀਂ ਜਾ ਰਹੇ ਸੀ ਤੇ ਸਾਨੂੰ ਇੱਕ ਸ਼ਖਸੀਅਤ ਮਿਲੇ। ਉਹ ਸ਼ਖਸੀਅਤ ਹਨ ਮੇਰੇ ਨਾਲ ਇਸ ਵੇਲੇ ਖੜੇ ਵੀਰ ਭਾਨ ਜੀ। ਵੀਰ ਭਾਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਜੀ ਹਾਂ।
ਇਹ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਇੱਕ ਬਹੁਤ ਹੀ ਵੱਡੀ ਜਿਹੜੀ ਪੁਰਾਤਨ ਕਲਾ ਹੈ ਜੋ ਇਸ ਇਲਾਕੇ ਦੀ, ਸਾਡੇ ਜੰਮੂ ਕਸ਼ਮੀਰ ਦੇ ਆਰ ਐੱਸ ਪੁਰਾ ਇਲਾਕੇ ਦੇ ਵਿੱਚ ਇਹ ਰਹਿੰਦੇ ਨੇ ਤੇ ਇੱਥੇ ਦੀ ਇੱਕ ਕਲਾ ਹੈ ਜਿਹਨੂੰ ਇਹਨਾਂ ਨੇ ਸੰਜੋ ਕੇ ਰੱਖਿਆ ਹੋਇਆ ਹੈ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ। ਵੀਰ ਭਾਨ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਦੱਸੋ ਕਿ ਤੁਹਾਡਾ ਜਨਮ ਇੱਥੇ ਦਾ ਹੀ ਹੈ ਤੇ ਕਿਸ
ਮੇਰਾ ਜਨਮ ਇੱਥੋਂ ਦਾ, ਬਡਿਆਲ ਕਾਜ਼ੀਆਂ ਦਾ।
ਅੱਛਾ, ਤੇ ਤੁਸੀਂ ਇੱਥੇ ਕਦੋਂ ਦੇ ਮਤਲਬ ਕਿ ਇਸ ਗਾਇਕੀ ਲਾਈਨ ਦੇ ਵਿੱਚ ਆਏ ਹੋ?
ਤਕਰੀਬਨ 35-40 ਸਾਲ ਹੋ ਗਏ ਜੀ ਮੈਨੂੰ ਇਸ ਕਲਾਕਾਰੀ ਦੇ ਵਿੱਚ।
35-40 ਸਾਲ?
35-40 ਸਾਲ।
ਤੇ ਕੀ ਕੀ ਮਤਲਬ ਤੁਸੀਂ ਆਪਣੇ ਇਸ ਗਾਇਕੀ ਦੇ ਰਾਹੀਂ ਲੋਕਾਂ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ?
ਮੈਂ ਬਹੁਤੇ ਪ੍ਰੋਗਰਾਮ ਜਿਹੜੇ ਨੇ ਧਾਰਮਿਕ ਕਰਨਾ।
ਅੱਛਾ।
ਬਾਕੀ ਰਿਕਾਰਡ ਬੜੇ ਗਾਏ ਲੋਕਾਂ ਨੇ, 2-2 ਮਿੰਟ ਦੇ ਰਿਕਾਰਡ ਹੁੰਦੇ ਨੇ।
ਹਾਂਜੀ ਹਾਂਜੀ, ਰਿਕਾਰਡ।
ਤੇ ਮੈਂ ਰਿਕਾਰਡਾਂ ਦੇ ਪਿੱਛੇ ਨਹੀਂ ਪਿਆ, ਨਾ ਮੈਂ ਰਿਕਾਰਡਾਂ ਨੂੰ ਆਪਣੇ ਮਨ 'ਚ ਵਸਾਇਆ। ਮੈਂ ਸਿਆਣੀਆਂ ਗੱਲਾਂ, ਇਤਿਹਾਸ, ਵਾਰਾਂ, ਉਹਨਾਂ ਨੂੰ ਮੈਂ ਰਟਣ ਦੀ ਕੋਸ਼ਿਸ਼ ਕੀਤੀ।
ਵਾਹ ਵੀ।
ਬੜੀਆਂ ਬੜੀਆਂ ਲੰਮੀਆਂ ਪੌੜੀਆਂ ਨੇ ਜਿਹੜੀਆਂ ਜ਼ੁਬਾਨੀ ਯਾਦ ਕੀਤੀਆਂ।
ਓਹੋ।
ਤੇ ਚਾਰ ਲਫ਼ਜ਼ ਗੀਤ ਦੇ ਜਿਹੜੇ ਮੈਂ ਉਹ ਨਹੀਂ ਯਾਦ ਕੀਤੇ। ਧਾਰਮਿਕ ਮੈਂ ਪ੍ਰੋਗਰਾਮ ਕੀਤਾ।
ਕਿਆ ਬਾਤ ਹੈ।
ਇੱਕ ਮੈਂ ਤੁਹਾਨੂੰ ਇੱਕ ਪੂਰਨ ਦੀ ਇੱਕ ਮੈਂ ਪੌੜੀ ਥੋੜ੍ਹੀ ਜਿਹੀ ਸੁਣਾਨਾ।
ਹਾਂਜੀ।
ਉਹ 'ਚ ਤੁਸੀਂ ਦੇਖਿਓ ਕਿ ਕਿੰਨੇ ਲਫ਼ਜ਼ ਨੇ, ਤੁਸੀਂ ਲਫ਼ਜ਼ ਗਿਣਨੇ ਨੇ, ਮੈਂ ਬੋਲਣਾ।
ਅੱਛਾ।
ਹਾਂਜੀ, ਕਿਉਂਕਿ ਫਿਰ ਮੈਂ ਦੱਸਣਾ ਵੀ।
ਇੱਕ ਵੀਰ ਭਾਨ ਜੀ ਦੱਸ ਰਹੇ ਨੇ ਕਿ ਤੁਸੀਂ ਲਫ਼ਜ਼ ਗਿਣਨੇ ਨੇ।
ਹਾਂ।
ਮੈਨੂੰ ਲੱਗਦਾ ਨਹੀਂ ਕਿ ਮੈਂ ਗਿਣ ਪਾਵਾਂਗਾ, ਕਿਉਂਕਿ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ ਦਰਸ਼ਕੋ, ਤੇ ਇਹਨਾਂ ਦੀ ਉਮਰ ਕਰੀਬ ਕਰੀਬ 70 ਸਾਲ ਟੱਚ ਕਰ ਰਹੀ ਹੈ।
ਅੰਦਾਜ਼ਾ ਰੱਖਣਾ ਨਾ। ਹਾਂ, 70 ਤੋਂ ਘੱਟ ਹੈ
ਮੈਂ ਹਜੇ ਇਹਨਾਂ ਦੇ ਅੱਧ ਹਾਂ ਤੇ ਇਹ ਮੈਨੂੰ ਕਹਿ ਰਹੇ ਨੇ ਕਿ ਤੁਸੀਂ ਲਫ਼ਜ਼ ਗਿਣਨੇ, ਮੈਨੂੰ ਲੱਗਦਾ ਨਹੀਂ ਕਿ ਇਹਨਾਂ ਦੀ ਜਿਹੜੀ ਪਰਸਨੈਲਿਟੀ ਮੈਂ ਇਹਨਾਂ ਦੇ ਲਫ਼ਜ਼ ਗਿਣ ਪਾਵਾਂਗਾ।
ਉਹ ਤੇ ਕਹਿੰਦਾ ਪੂਰਨ ਦੇ ਵਿੱਚ ਉਹਨੇ ਆਖਿਆ, ਹਾਂ, ਸੁਣੀਆਂ ਸੁਣਾਈਆਂ ਦੱਸਣਾ, ਅੱਖੀਂ ਨਹੀਂ ਦੇਖਿਆ ਆਪ।
ਕੋਸ਼ਿਸ਼ ਕਰਾਂਗਾ।
ਮੈਂ ਸੁਣੀਆਂ ਸੁਣਾਈਆਂ ਦੱਸਣਾ, ਅੱਖੀਂ ਨਹੀਂ ਦੇਖਿਆ ਆਪ। ਘਰ ਰਾਜੇ ਸਲਵਾਨ ਦੇ ਇੱਕ ਜੰਮਿਆ ਸੀ ਪੂਰਨ ਬਾਲ। ਉਹਨੂੰ ਜੰਮਦੇ ਭੋਰੇ ਪਾਲਿਆ, ਰਾਜਾ ਚਲਾ ਗਿਆ ਖੇਡਣ ਸ਼ਿਕਾਰ। ਉਹਨੇ ਲਿਆਂਦੀ ਰਾਣੀ ਵਿਆਹ ਕੇ, ਨਾਂ ਲੂਣਾ ਚਮੇਲੀ ਜਾਤ। 12 ਸਾਲ ਵੱਸੀ ਘਰ ਉਸ ਦੇ, ਉਹਦੇ ਘਰ ਨਾ ਹੋਈ ਔਲਾਦ। 12 ਸਾਲੀ ਪੂਰਨ ਸਾਧ ਨੂੰ ਰਾਜੇ ਸਲਵਾਨ ਨੇ ਕੱਢਿਆ ਭੋਰਿਓਂ ਬਾਹਰ। ਮੱਥਾ ਗਿਆ ਲੂਣਾ ਨੂੰ ਟੇਕਣੇ, ਲੂਣਾ ਘੱਤ ਲਾਏ ਇਲਜ਼ਾਮ। ਉਹਦਾ ਚੋਲਾ ਜੋੜਾ ਲਾਹ ਲਿਆ, ਨਾਲੇ ਲਾਹੇ ਕੈਂਠਿਆਂ ਦੇ ਹਾਰ। ਧੱਕਾ ਮਾਰਿਆ ਨਾਲੇ ਜੋਸ਼ ਦੇ ਸੁੱਟਿਆ ਮਹਿਲੋਂ ਵਿਚਕਾਰ। ਆਉਂਦੇ ਰਾਜੇ ਸਲਵਾਨ ਨੂੰ ਰਾਣੀ ਨੇ ਝੂਠ ਦਾ ਸੱਚ ਵੀ ਸੜਿਆ ਵਿਖਾਲ। ਸੁਣੀਆਂ ਸੁਣਾਈਆਂ ਨੇ ਪੱਥਰ ਪਾੜ ਤੇ, ਲੂਣਾ ਪਾਪਣ ਨੇ ਪਾੜੇ ਸਨ ਕਈ ਪਹਾੜ। ਗੁੱਸਾ ਚੜ੍ਹ ਗਿਆ ਰਾਜੇ ਨੂੰ, ਜਲਾਦ ਮੰਗਾ ਲਏ ਚਾਰ। ਇਹਦੇ ਆਰਕੋਂ ਹੱਥ ਵੱਢ ਲਿਓ, ਇਹਦੇ ਗੋਡਿਓਂ ਵੱਢ ਲਿਓ ਪੈਰ, ਮੱਥਾ ਚੀਰ ਕੇ ਨੇਤਰ ਕੱਢਿਓ, ਕੋਈ ਰਾਤ ਦਾ ਭਰਿਓ ਗਲਾਸ, ਧੱਕਾ ਮਾਰਿਓ ਨਾਲੇ ਜੋਸ਼ ਦੇ, ਇਹਨੂੰ ਸੁੱਟਿਓ ਖੂਹ ਵਿਚਕਾਰ। ਜਿਸ ਦਿਨ ਦਾ ਪੂਰਨ ਮਰ ਗਿਆ ਮੁੰਦਰਾਂ ਵਾਲਿਆ ਜੋਗੀਆ, ਉਸੇ ਦਿਨ ਦਾ ਸੁੱਕਾ ਈ ਬਾਗ। ਦੱਸੋ ਕਿੰਨੇ ਲਫ਼ਜ਼ ਨੇ?
ਦਰਸ਼ਕੋ,
ਇਹ ਇੱਕ ਪੌੜੀ ਹੈ।
ਨਹੀਂ, ਇਹਨਾਂ ਨੇ ਕਿਹਾ ਕਿ ਲਫ਼ਜ਼ ਗਿਣੋ। ਹਾਂ। ਦਰਅਸਲ ਵੀਰ ਭਾਨ ਜੀ, ਜੇ ਮੈਂ ਲਫ਼ਜ਼ ਗਿਣਨ ਤੇ ਆਉਂਦਾ ਨਾ, ਹਾਂ, ਤੇ ਸ਼ਾਇਦ ਮੈਂ ਗਿਣ ਸਕਦਾ ਨੇੜੇ ਤੇੜੇ। ਹਾਂ। ਪਰ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਪੌੜੀ ਸੁਣਾਈ ਹੈ ਨਾ, ਹਾਂਜੀ, ਹਾਂਜੀ। ਇਹਦੀ ਜਿਹੜੀ ਕਹਾਣੀ ਸੀ ਨਾ, ਹਾਂ, ਮੈਂ ਉਹਦੇ 'ਚ ਡੁੱਬ ਗਿਆ।
ਬਸ, ਬਸ, ਡੁੱਬਣੇ ਪੈਂਦਾ ਨਾ।
ਮੈਂ ਉਹਦੇ 'ਚ ਡੁੱਬ ਗਿਆ। ਦਰਸ਼ਕੋ, ਮੈਂ ਸੱਚ ਦੱਸ ਰਿਹਾ ਜੇ, ਮੈਂ ਸਟਾਰਟਿੰਗ 'ਚ ਲਫ਼ਜ਼ ਗਿਣਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਤੁਹਾਡੀ ਕਹਾਣੀ 'ਚ ਡੁੱਬ ਗਿਆ।
ਸੁਣੋ, ਸੁਣੋ। ਸੁਣੋ, ਕਹਿੰਦਾ, ਜੀਮ ਜਿਸ ਦਰਖਤ ਦਾ ਫਲ ਖਾਈਏ। ਹਾਂਜੀ। ਜੀਮ ਜਿਸ ਦਰਖਤ ਦਾ ਫਲ ਖਾਈਏ, ਸੁੱਕ ਜਾਏ ਤੇ ਉਸ ਨੂੰ ਕੱਟੀਏ ਨਾ।
ਆਏ ਹਾਏ, ਕਿਆ ਬਾਤ ਹੈ।
ਜੀਮ ਜਿਸ ਦਰਖਤ ਦਾ ਫਲ ਖਾਈਏ, ਉਸ ਨੂੰ ਕੱਟੀਏ ਨਾ।
ਸੁੱਕ ਜਾਏ ਤੇ
ਜਿਹਨੂੰ ਯਾਰ ਕਹੀਏ, ਉਹਦੇ ਨਾਲ ਰਹੀਏ।
ਕਿਆ ਬਾਤ ਹੈ।
ਲੋਕ ਦੇਣ ਤਾਨੇ ਤੇ ਪਿਛਾਂਹ ਹਟੀਏ ਨਾ।
ਹਟੀਏ ਨਾ।
ਜੇਕਰ ਪੰਡ ਪ੍ਰੇਮ ਦੀ ਚੁੱਕ ਲਈਏ, ਆਹਾ, ਭਾਰ ਲੱਗੇ ਤੇ ਉਸ ਨੂੰ ਸੱਟੀਏ ਨਾ। ਪਰ ਜੇਕਰ ਯਾਰ ਦੇ ਨਾਂ ਦੀ ਭਾਨਿਆ ਮਿਲੇ ਸੂਲੀ, ਤੇ ਝੂਟਾ ਝੂਟ ਲਈਏ, ਪਿਛਾਂਹ ਹਟੀਏ ਨਾ।
ਪਿਛਾਂਹ ਹਟੀਏ ਨਾ। ਕਿਆ
ਯਾਰੀ ਉਹਨੂੰ ਕਹਿੰਦੇ ਆ ਵੀ ਜਿਹੜਾ ਯਾਰ ਕਹਿਣਾ ਬਿਲਕੁਲ ਸੌਖਾ ਲਫ਼ਜ਼ ਹੈ, ਯਾਰੀ ਕਹਿ ਕੇ ਨਿਭਾਣੀ ਜਿਹੜੀ ਬੜੀ ਮੁਸ਼ਕਲ ਹੈ।
ਯਾਰੀ ਭਜਨ। ਬਿਲਕੁਲ।
ਜੇ ਬੰਦਿਆ ਵੇ ਸੱਚਾ ਨਾਮ ਨਾ ਜਪੇਂਗਾ, ਜੇ ਮੂਰਖਾ ਵੇ ਸੱਚਾ ਨਾਮ ਨਾ ਜਪੇਂਗਾ, ਅੰਤ ਵੇਲੇ ਪਛਤਾਵੇਂਗਾ ਵੇ, ਜਮ ਆਏ ਤੇ ਫੇਰ ਕਰ ਲਾਵੇਂਗਾ ਵੇ, ਜਮ ਆਏ ਤੇ ਫੇਰ ਕਰ ਲਾਵੇਂਗਾ। ਕੀਮਤੋਂ ਬਗੈਰ ਹੀਰਾ ਜਨਮ ਤੂੰ ਪਾਇਆ ਵਈ, ਕਰਾਂਗਾ ਭਜਨ ਵਾਅਦਾ ਕਰਕੇ ਤੂੰ ਆਇਆ ਵਈ। ਲੱਗੀ ਜਦੋਂ ਹਵਾ ਤੈਨੂੰ ਐਸ ਸੰਸਾਰ ਵਾਲੀ, ਕੂੜੀ ਦੁਨੀਆ ਦੇ ਵਿੱਚ ਫਸ ਜਾਵੇਂਗਾ ਵੇ, ਜਮ ਆਏ ਤੇ ਫੇਰ ਕਰ ਲਾਵੇਂਗਾ ਵੇ, ਜਮ ਆਏ ਤੇ ਫੇਰ ਕਰ ਲਾਵੇਂਗਾ। ਲਾਸਟ ਵਿੱਚ ਹੈ, ਛੱਡ ਕਾਂਸ਼ੀ ਰਾਮ ਜੱਗ ਝੂਠਿਆਂ ਖਿਆਲਾਂ ਨੂੰ। ਇਹ ਕਾਂਸ਼ੀ ਰਾਮ ਦਾ ਸ਼ਾਇਰ ਦਾ, ਕਾਂਸ਼ੀ ਰਾਮ ਉਹਨੇ ਲਿਖਿਆ ਮੋਟਿਆਂ ਦਾ ਹੀ। ਅੱਛਾ। ਹੈ ਪਿੱਛੋਂ ਪਾਕਿਸਤਾਨ ਦੇ ਹੀ।
ਅੱਛਾ, ਮਤਲਬ ਇੱਥੇ ਮੋਟੇ ਰਹਿੰਦੇ?
ਮੋਟੇ ਰਹਿੰਦੇ ਹਨ। ਉਹ ਤੇ ਪੂਰੇ ਹੋ ਗਏ ਨੇ ਅੱਜ ਤੋਂ ਕੋਈ 40-45 ਸਾਲ ਪਹਿਲਾਂ।
ਠੀਕ, ਠੀਕ।
ਤੇ ਇਹ ਉਹਨਾਂ ਦਾ ਸ਼ਬਦ ਹੈ, ਛੱਡ ਕਾਂਸ਼ੀ ਰਾਮ ਜੱਗ ਝੂਠਿਆਂ ਖਿਆਲਾਂ ਨੂੰ, ਹੀਰ ਜੱਟੀ ਵਾਂਗੂੰ ਛੱਡ ਜਾਣਾ ਈ ਸਿਆਲਾਂ ਨੂੰ। ਵਾਹ। ਖੇੜਿਆਂ ਦੀ ਜੰਝ ਜਦੋਂ ਆਣ ਕੇ ਸਰ੍ਹਾਣੇ ਬਹਿ ਗਈ, ਡੂੰਘੇ ਨੈਣਾਂ ਵਿੱਚੋਂ ਨੀਰ ਬਹਾਵੇਂਗਾ ਵੇ, ਜੰਮ ਆਏ ਤੇ ਫੇਰ ਕਰਲਾਵੇਂਗਾ ਵੇ, ਜੰਮ ਆਏ ਤੇ ਫੇਰ ਕਰਲਾਵੇਂਗਾ। ਮੈਂ ਸਰ 19 ਸਾਲ ਰੇਡੀਓ ਸਟੇਸ਼ਨ ਤੇ ਟੀਵੀ ਸਟੇਸ਼ਨ 'ਚ ਗਾਇਆ। ਭਾਰਤ ਸਰਕਾਰ ਦੇ ਪ੍ਰੋਗਰਾਮ ਕੀਤੇ, ਐਗਰੀਕਲਚਰ ਅਕੈਡਮੀ ਦੇ ਪ੍ਰੋਗਰਾਮ ਕੀਤੇ ਸਰਕਾਰੀ। ਅੱਛਾ। ਫੇਰ ਇਹਨਾਂ ਨੇ ਮੈਨੂੰ ਅੱਜ ਜਦੋਂ ਕਰੋਨਾ ਚੱਲਿਆ ਨਾ, ਉਸ ਤੋਂ ਪਹਿਲਾਂ 2 ਸਾਲ ਇਹਨਾਂ ਮੈਨੂੰ ਪੈਨਸ਼ਨ ਦਿੱਤੀ। ਅੱਛਾ। ਜਦੋਂ ਫਿਰ ਉਹ ਅੱਗੇ ਕਰੋਨਾ ਲੱਗ ਗਿਆ, ਪੈਨਸ਼ਨ ਬੰਦ ਹੋ ਗਈ। ਓਹੋ। ਅਸੀਂ ਗਏ ਨਹੀਂ ਤੇ ਹੁਣ ਪ੍ਰੋਗਰਾਮ ਵੀ ਘੱਟ ਦਿੰਦੇ ਨੇ। ਕੋਈ ਵਿਰਲਾ ਵਿਰਲਾ ਕੋਈ ਦੇ ਛੱਡੇ ਤੇ ਕਹਿ ਨਹੀਂ ਸਕਦੇ, ਤੇ ਨਾ ਦੇ ਤੇ ਸਾਨੂੰ, ਅਸੀਂ ਕਿਸੇ ਨੂੰ ਕਹਿੰਦੇ ਵੀ ਨਹੀਂ।
ਤੋ ਦਰਸ਼ਕੋ ਦੇਖੋ, ਇਹ ਹੀਰੇ ਨੇ ਜਿਹੜੇ ਸਾਡੇ ਇਸ ਇਲਾਕੇ ਦੇ ਵਿੱਚ ਛੁਪੇ ਹੋਏ ਨੇ, ਪਰ ਅਫਸੋਸ ਦੀ ਗੱਲ ਉਸ ਵੇਲੇ ਹੁੰਦੀ ਹੈ, ਉਸ ਵੇਲੇ ਅਫਸੋਸ ਲੱਗਦਾ ਹੈ ਜਦੋਂ ਇਹੋ ਜਿਹੇ ਹੀਰਿਆਂ ਨੂੰ ਅਸੀਂ ਸਾਹਮਣੇ ਨਹੀਂ ਲੈ ਕੇ ਆਉਂਦੇ। ਇਹਨਾਂ ਨੂੰ ਅਸੀਂ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਕੋਸ਼ਿਸ਼ ਨੂੰ ਤੁਸੀਂ ਸਿਰੇ ਚੜ੍ਹਾਉਣਾ ਹੈ ਔਰ ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤਾਂ ਜੋ ਵੀਰ ਭਾਨ ਜੀ, ਜੋ ਕਿ ਪਟਿਆਲ ਕਾਜ਼ੀਆਂ ਆਰ ਐੱਸ ਪੁਰਾ ਦੇ ਵਿੱਚ ਰਹਿੰਦੇ ਨੇ, ਦੇਖੋ 68 ਸਾਲ ਦੀ ਉਮਰ ਹੈ, ਇਹਨਾਂ ਦੀ ਐਨਰਜੀ ਦੇਖੋ ਤੁਸੀਂ, ਐਨਰਜੀ ਐਡੀ ਜ਼ਬਰਦਸਤ ਹੈ ਕਿ ਮੈਂ ਉਹਦੇ ਅੱਗੇ ਫੇਲ ਆਪਣੇ ਆਪ ਨੂੰ ਮਹਿਸੂਸ ਕਰਦਾ ਹਾਂ। ਕਿਉਂ, ਇਹ ਐਨਰਜੀ ਕਿੱਥੋਂ ਆਈ? ਇਹਨਾਂ ਦੇ ਜਿਹੜੇ ਪੋਜ਼ਿਟਿਵ ਥਾਟਸ ਨੇ, ਇਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਮੈਂ ਲੱਚਰ ਗਾਣੇ ਨਹੀਂ ਗਾਉਂਦਾ, ਔਰ ਇਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਮੈਂ ਵਾਰਾਂ, ਪੌੜੀਆਂ ਅਤੇ ਇਤਿਹਾਸ ਜਿਹੜਾ ਹੈ, ਉਹ ਲੋਕਾਂ ਨੂੰ ਸੁਣਾਉਣ ਦੀ ਕੋਸ਼ਿਸ਼ ਕਰਦਾ, ਤਾਂ ਜੋ ਅੱਜ ਦਾ ਜਿਹੜੀ ਪੀੜ੍ਹੀ ਹੈ, ਅੱਜ ਦੀ ਪੀੜ੍ਹੀ ਤੇ ਤੁਹਾਨੂੰ ਕੀ ਲੱਗਦਾ ਹੈ, ਇਹੋ ਜਿਹੇ ਕੁਝ ਸੁਣਨਾ ਪਸੰਦ ਕਰਦੇ?
ਬਿਲਕੁਲ ਹੀ ਨਹੀਂ। ਅੱਜ ਕੱਲ੍ਹ ਦੇ ਜਿਹੜੇ ਕੋਈ ਮੁੰਡੇ ਦੋ ਚਾਰ ਭੇਟਾਂ ਗਾਉਂਦੇ ਨਾ, ਉਹ ਕਲਾਕਾਰ ਖੁਆਂਦੇ ਨੇ ਪਏ। ਹਾਂ, ਹਾਂ। ਜਿਹੜਾ ਕਿ ਅਸੀਂ, ਉਹ ਸਾਡੇ ਇੱਕ ਬਜ਼ੁਰਗ ਹੁੰਦਾ ਸੀ, ਪੁੰਨੂ ਹੁੰਦਾ ਰਿਹਾ ਜਿੰਦੜ ਮੇਲੂ ਵਾਲਾ।
ਹਾਂਜੀ, ਹਾਂਜੀ।
ਤੇ ਉਹ ਮਤਲਬ ਕਹਿੰਦਾ ਸੀ ਕਿ ਅਸੀਂ ਮਠਿਆਈਆਂ ਦੀਆਂ ਦੁਕਾਨਾਂ ਪਾ ਛੱਡੀਆਂ, ਗਾਹਕ ਕੋਈ ਨਹੀਂ।
ਓਹੋ।
ਤੇ ਇੱਕ ਮਤਲਬ ਕਿ ਬੇਸਣ ਦੇ ਪਕੌੜੇ ਬਣਾਉਂਦੇ, ਸੇਵੀਆਂ ਬਣਾਉਂਦੇ ਤੇ ਉਹਨਾਂ ਦੇ ਮੁੱਕ ਜਾਂਦੇ ਨੇ ਸ਼ਾਮ ਨੂੰ।
ਬਿਲਕੁਲ ਸੱਚ ਕਿਹਾ ਕਿ ਅਸੀਂ ਮਠਿਆਈਆਂ ਦੀਆਂ ਦੁਕਾਨਾਂ, ਵਰਡ ਦੇਖੋ, ਇਹਨਾਂ ਦੇ ਲਫ਼ਜ਼ਾਂ ਦੇ ਗੁੰਝਲ ਵਿੱਚ ਹੀ ਤੇ ਅਸੀਂ ਫਸ ਜਾਂਦੇ ਹਾਂ। ਔਰ ਉਹੀ ਇਹਨਾਂ ਦੀ ਕਲਾ ਹੈ ਜਿਸ ਨੂੰ ਅਸੀਂ ਤੁਹਾਡੇ ਸਾਹਮਣੇ ਲਿਆ ਰਹੇ ਹਾਂ ਕਿ ਮਿਠਾਈਆਂ ਦੀ ਦੁਕਾਨਾਂ, ਯਾਨੀ ਕਿ ਸੱਚੀਆਂ ਸੁੱਚੀਆਂ ਗੱਲਾਂ ਤੁਹਾਡੇ ਸਾਹਮਣੇ ਪਰੋਸ ਕੇ ਰੱਖਦੇ ਹਾਂ, ਪਰ ਤੁਸੀਂ ਉੱਥੇ ਨਹੀਂ ਆਉਂਦੇ, ਮਗਰ ਲੂਣੇ ਪਕੌੜੇ ਜਿਹੜੇ ਆ ਵਿਦ ਚਟਨੀ ਜਿਹੜੀ ਹੈ ਖੱਟੀ ਮਿੱਠੀ, ਉਹ ਤੁਸੀਂ ਖਾਣ ਨੂੰ ਹੈ ਨਾ?
ਤਿਆਰ ਹੋ। ਬਿਲਕੁਲ।
ਤੇ ਫਿਰ ਕਹਿੰਦੇ ਜੀ ਅਸੀਂ ਬਿਮਾਰ ਹੋ ਗਏ।
<laughs> ਇਹ ਤੇ ਗੱਲ।
ਅੱਜ ਦੀ ਬਿਮਾਰੀ ਇਹੀ ਤੇ ਹੈ।
ਅੱਜ ਕੱਲ੍ਹ ਇਤਿਹਾਸ ਕੋਈ ਸੁਣਦਾ ਹੀ ਨਹੀਂ।
ਪੁਣੇ ਵੱਲ ਫਸੇ।
ਇਤਿਹਾਸ ਕੋਈ ਸੁਣਦਾ ਹੀ ਨਹੀਂ। ਅੱਜ ਬਾਊ ਜੀ, ਮੈਂ ਤੁਹਾਨੂੰ ਯਕੀਨ ਕਰਕੇ ਦੱਸਣਾ, ਇਲਮ ਨੂੰ ਜੰਦਰਾ ਲੱਗ ਗਿਆ।
ਓਹੋ।
ਕਿਉਂ ਕਿ ਨਾ ਤੇ ਅੱਗੇ ਸੁਣਨ ਵਾਲੇ ਰਹੇ ਨਹੀਂ ਤੇ ਨਾ ਹੁਣ ਸੁਣਾਉਣ ਵਾਲੇ ਰਹੇ।
ਸੁਣਾਉਣ ਵਾਲੇ ਰਹੇ।
ਅਸੀਂ ਚੰਦ ਚੀਜ਼ਾਂ ਹੈ ਨੇ ਸਾਡੇ ਕੋਲ, ਅਸੀਂ ਜਿਹੜੀਆਂ ਕਿ ਪੇਸ਼ ਕਰ ਸਕਨੇ ਆਂ। ਜੀ, ਜੀ। ਕੱਲ੍ਹ ਨੂੰ ਸਾਡੇ ਤੋਂ ਬਾਅਦ ਅੱਗੇ ਤੁਹਾਨੂੰ ਕਿਸੇ ਨੇ ਇਹੋ ਜਿਹੀਆਂ ਚੀਜ਼ਾਂ ਸੁਣਾਉਣੀਆਂ ਹੀ ਨਹੀਂ।
ਤੋ ਕਿੰਨੀ ਵੱਡੀ ਗੱਲ ਕਹਿ ਚੁੱਕੇ ਨੇ ਵੀਰ ਭਾਨ ਜੀ ਕਿ ਅੱਜ ਸਾਡੇ ਤੋਂ ਬਾਅਦ ਤੁਹਾਨੂੰ ਇਹ ਚੀਜ਼ਾਂ ਕਿਸੇ ਨੇ ਨਹੀਂ ਸੁਣਾਉਣੀਆਂ।
ਬਿਲਕੁਲ ਨਹੀਂ ਸੁਣਾਉਣੀਆਂ।
ਔਰ ਇਹ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਅੱਜ ਵੀ ਉਸ ਕਲਾ ਨੂੰ ਜ਼ਿੰਦਾ ਰੱਖਿਆ। ਔਰ ਤੁਹਾਡੀ ਗਿਆਨ ਲਈ ਦੱਸ ਦਈਏ ਕਿ ਇਹ ਇਹਨਾਂ ਦੇ ਕਹਿਣ ਮੁਤਾਬਕ ਕਿ ਇਹ ਬਿਲਕੁਲ ਪੜ੍ਹੇ ਲਿਖੇ ਨਹੀਂ ਹਨ।
ਪਰ ਫਿਰ ਵੀ ਇਹਨਾਂ ਦੀ ਮੈਮਰੀ ਦੇਖੋ ਔਰ ਇਹਨਾਂ ਦੀ ਜਿਹੜੀ ਐਨਰਜੀ ਦੇਖੋ, ਇਹ ਸਾਨੂੰ ਪਿੱਛੇ ਛੱਡਦੀ ਹੈ। ਤੋ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਤੁਹਾਡੇ ਸਾਹਮਣੇ ਅਸੀਂ ਹੋਰ ਵੀ ਲੈ ਕੇ ਆਉਂਦੇ ਰਹਾਂਗੇ। ਦੇਖਦੇ ਰਹੋ AAPSI SAANJH TV ਅਤੇ ਦੱਬ ਕੇ ਸ਼ੇਅਰ ਕਰੋ। ਵੀਰ ਭਾਨ ਜੀ ਦੀ ਇਹ ਵੀਡੀਓ ਜਿਹੜੀ ਹੈ ਸਾਰੀ ਦੁਨੀਆ ਤੱਕ ਜਾਣੀ ਚਾਹੀਦੀ ਹੈ ਔਰ ਸਾਰੀ ਦੁਨੀਆ ਨੂੰ ਪਤਾ ਲੱਗੇ ਕਿ ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਵੀ ਸਾਡੇ ਜੰਮੂ ਦੇ ਆਰ ਐੱਸ ਪੁਰਾ ਇਲਾਕੇ ਦੇ ਵਿੱਚ ਮੌਜੂਦ ਨੇ ਅਤੇ ਇਹਨਾਂ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਇਹ ਪੂਰੀ ਦੁਨੀਆ ਤੱਕ ਪਹੁੰਚ ਸਕਣ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ। ਧੰਨਵਾਦ ਜੀ ਤੁਹਾਡਾ ਵੀ।
ਬਹੁਤ ਬਹੁਤ ਵਧੀਆ ਜੀ, ਸ਼ੁਕਰ।